ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਹਲੇ ਆਈਂ ਆਈਸੋਲੇਟਿਡ ਬਾਰਿਸ਼ ਹੋ ਸਕਦੀ ਹੈ। ਫੇਰ ਲੱਗ ਰਿਹਾ ਕਿ ਕੁਝ ਪਾਰਟਸ ਦੇ ਵਿੱਚ ਬਾਰਿਸ਼ ਹੋਏਗੀ। ਤਾਂ 44% ਜਿਹੜਾ ਡੈਫਿਸਿਟ ਚੱਲ ਰਿਹਾ, ਲੁਧਿਆਣੇ ਦਾ ਡੈਫਿਸਿਟ ਸਾਡੇ ਕੋਲ 50% ਤੱਕ ਚੱਲ ਰਿਹਾ। ਉਮੀਦ ਕਰਦੇ ਹਾਂ ਕਿ ਥੋੜਾ ਹੋਰ ਜਿਸ ਤਰ੍ਹਾਂ ਬਾਰਿਸ਼ ਹੋਏਗੀ ਆਉਣ ਵਾਲੇ ਦਿਨਾਂ ਦੇ ਵਿੱਚ ਤਾਂ ਥੋੜਾ ਰਾਹਤ ਮਿਲੇਗੀ ਇਸ ਚੀਜ਼ ਤੋਂ। ਤਾਂ ਸਾਡੇ ਕੋਲ 100 ਦੇ ਨੀਅਰ ਅਬਾਊਟ ਹੋ ਚੁੱਕੀ ਹੈ। ਸੋ ਬਾਰਿਸ਼ ਕਵਰ ਹੋ ਜਾਂਦੀ ਹੈ, ਬਟ ਇਹ ਹੈ ਕਿ ਜਿਹੜੇ ਮੀਂਹ ਦੇ ਦਿਨ ਹੈ ਉਹ ਘਟਦੇ ਜਾ ਰਹੇ ਆ।
City Headlines ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਨੇਹਾ ਮਲਿਕ ਸਵਾਗਤ ਕਰਦੀ ਹਾਂ। ਜੇਕਰ ਗੱਲ ਕੀਤੀ ਜਾਵੇ ਪੰਜਾਬ ਦੇ ਲੁਧਿਆਣਾ ਸ਼ਹਿਰ ਦੀ, ਤਾਂ ਗਰਮੀ ਜਿਹੜੀ ਹੈ ਲਗਾਤਾਰ ਹੀ ਵੱਧਦੀ ਹੋਈ ਨਜ਼ਰ ਆ ਰਹੀ ਹੈ। ਕਿਤੇ ਨਾ ਕਿਤੇ ਮੀਂਹ ਤਾਂ ਪੈ ਰਿਹਾ, ਪਰ ਗਰਮੀ ਤੋਂ ਰਾਹਤ ਜਿਹੜੀ ਹੈ ਨਹੀਂ ਮਿਲ ਰਹੀ ਹੈ। ਤਾਂ ਅੱਜ ਅਸੀਂ ਪਹੁੰਚੇ ਹਾਂ ਪੀਏਯੂ, ਸਾਡੇ ਨਾਲ ਡਾਕਟਰ ਕੁਲਵਿੰਦਰ ਕੌਰ ਗਿੱਲ ਜੀ ਮੌਜੂਦ ਨੇ, ਜਿਨ੍ਹਾਂ ਨਾਲ ਆਪਾਂ ਗੱਲ ਕਰਾਂਗੇ ਕਿ ਆਉਣ ਵਾਲੇ ਟਾਈਮ ਦੇ ਵਿੱਚ ਮੌਸਮ ਦੇ ਵਿੱਚ ਕੀ ਕੀ ਤਬਦੀਲੀਆਂ ਨੇ ਜਿਹੜੀਆਂ ਨੇ ਆ ਸਕਦੀਆਂ ਨੇ। ਇਸ ਦੇ ਨਾਲ ਹੋਰ ਵੀ ਗੱਲਾਂ ਕਰਾਂਗੇ। ਮੈਮ, ਸਤਿ ਸ਼੍ਰੀ ਅਕਾਲ ਜੀ। ਮੀਂਹ ਤਾਂ ਪੈ ਰਿਹਾ ਹੈ, ਪਰ ਗਰਮੀ ਨਹੀਂ ਘੱਟ ਹੋ ਰਹੀ, ਕਾਰਨ ਕੀ ਹੈ ਇਹਦੇ?
ਹਾਂਜੀ, ਬਿਲਕੁਲ ਬਾਰਿਸ਼ ਤਾਂ ਹੋ ਰਹੀ ਹੈ, ਪਰ ਜਿਸ ਤਰ੍ਹਾਂ ਹਿਊਮਿਡਿਟੀ ਲੈਵਲ ਬਹੁਤ ਜ਼ਿਆਦਾ ਹੈ, ਕਿਉਂਕਿ ਅੱਜ ਵੀ ਸਾਡੇ ਕੋਲ 32 ਮਿਲੀਮੀਟਰ ਤੱਕ ਬਾਰਿਸ਼ ਜਿਹੜੀ ਹੈ ਰਿਕਾਰਡ ਹੋਈ ਹੈ। ਪਰ ਇਹ ਹੈ ਕਿ ਉਸ ਤੋਂ ਬਾਅਦ ਫਿਰ ਇੱਕਦਮ ਜਦੋਂ ਟੈਂਪਰੇਚਰਸ ਹਾਈ ਹੋ ਜਾਂਦੇ, ਕਿਉਂਕਿ ਟੈਂਪਰੇਚਰਸ ਜਿਹੜੇ ਨੇ ਉਹ ਕਾਫੀ ਹਾਈ ਚੱਲ ਰਹੇ ਆ, 35 ਡਿਗਰੀ ਜਿਹੜਾ ਦਿਨ ਦਾ ਟੈਂਪਰੇਚਰ ਚੱਲ ਰਿਹਾ। ਸੋ ਇਹ ਇੰਨਾ ਕੁ ਫਰਕ ਪੈ ਗਿਆ ਕਿ ਜਿਹੜੀ ਬਾਰਿਸ਼ ਹੋਣ ਦੇ ਨਾਲ ਰਾਤ ਦਾ ਟੈਂਪਰੇਚਰ ਸਾਡੇ ਕੋਲ ਜਿਹੜਾ 29 30 ਚੱਲ ਰਿਹਾ ਸੀ, ਉਹ ਹੁਣ 24 25 ਤੱਕ ਆ ਗਿਆ ਹੈ। ਸੋ ਇੰਨਾ ਕੁ ਡਾਊਨ ਹੋਇਆ ਹੈ, ਪਰ ਡੇ ਟਾਈਮ ਟੈਂਪਰੇਚਰ ਕੋਈ ਜ਼ਿਆਦਾ ਫਾਲ ਨਹੀਂ ਕੀਤਾ। ਇਸ ਕਰਕੇ ਸਾਨੂੰ ਹਲੇ ਵੀ ਇਸੇ ਤਰ੍ਹਾਂ ਹੀ ਗਰਮੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਮੈਮ, ਜਿਵੇਂ ਸਾਵਣ ਦਾ ਮਹੀਨਾ ਆ ਗਿਆ, ਸਾਵਣ ਦੇ ਮਹੀਨੇ ਵਿੱਚ ਅਸੀਂ ਅਕਸਰ ਹੀ ਦੇਖਣ ਨੂੰ ਮਿਲਦਾ ਸੀ ਕਿ ਲਗਾਤਾਰ ਜਿਹੜੀ ਹੈ ਬਾਰਿਸ਼ ਹੋ ਰਹੀ ਹੈ, ਮੌਸਮ ਦੇ ਵਿੱਚ ਤਬਦੀਲੀ ਆ ਰਹੀ ਹੈ, ਠੰਡੀ ਠੰਡੀ ਹਵਾਵਾਂ ਚੱਲ ਰਹੀ, ਪਰ ਇਸ ਵਾਰ ਜਿਹੜਾ ਕੁਝ ਵੀ ਨਹੀਂ ਹੈਗਾ। ਮੌਸਮ ਜਿਹੜਾ ਹੈ ਉਵੇਂ ਹੀ ਹੈ ਜਿਵੇਂ ਕਿ ਪਹਿਲਾਂ ਸੀਗਾ। ਕਾਰਨ?
ਦੇਖੋ, ਜਿਸ ਤਰ੍ਹਾਂ ਪਹਿਲਾਂ ਨਾਲੋਂ ਤਾਂ ਪੈਟਰਨ ਬਹੁਤ ਜ਼ਿਆਦਾ ਚੇਂਜ ਹੋ ਚੁੱਕਿਆ ਹੈ ਨਾ। ਪਹਿਲਾਂ ਥੋੜਾ ਥੋੜਾ ਮੀਂਹ ਪੈਂਦਾ ਸੀ ਲਗਾਤਾਰ ਤੇ ਸਾਉਣ ਦਾ ਮਹੀਨਾ ਲੱਗਦਾ ਹੁੰਦਾ ਸੀ ਕਿ ਝੜੀਆਂ ਲੱਗਦੀਆਂ ਸੀਗੀਆਂ। ਸੋ ਹੁਣ ਉਹ ਵਾਲਾ ਪੈਟਰਨ ਤਾਂ ਨਹੀਂ ਹੈ, ਕਿਉਂਕਿ ਕਲਾਈਮੇਟ ਚੇਂਜ ਦਾ ਜਿਹੜਾ ਇਫੈਕਟ ਆ ਉਹ ਸਾਰੇ ਹੀ ਆਪਾਂ ਕਹਿ ਸਕਦੇ ਹਾਂ ਪੈਰਾਮੀਟਰਸ ਤੇ ਹੋਇਆ। ਸੋ ਉਹਦੇ ਨਾਲ ਉਹ ਪਹਿਲਾਂ ਵਾਂਗੂ ਨਾ ਤਾਂ ਬਾਰਿਸ਼ ਲਗਾਤਾਰ ਪੈਂਦੀ ਹੈ, 8-8 10-10 ਦਿਨ ਪੈਂਦੀ ਹੈ, ਨਾ ਜਿਹੜਾ ਉਹ ਨਿੱਕਾ ਨਿੱਕਾ ਮੀਂਹ ਪੈਂਦਾ ਸੀ ਉਸ ਤਰ੍ਹਾਂ ਪੈਂਦਾ। ਬਟ ਇਹ ਹੈ ਕਿ ਫਿਰ ਵੀ ਜਿਸ ਤਰ੍ਹਾਂ ਜਦੋਂ ਬਾਰਿਸ਼ ਹੋ ਜਾਂਦੀ ਹੈ, ਜਿਸ ਤਰ੍ਹਾਂ ਹੁਣ ਸਾਡੇ ਕੋਲ ਲੁਧਿਆਣੇ ਦੀ ਗੱਲ ਕਰਦੇ ਹਾਂ ਤਾਂ 220 ਮਿਲੀਮੀਟਰ ਤੱਕ ਜੁਲਾਈ ਦੀ ਬਾਰਿਸ਼ ਹੁੰਦੀ ਹੈ, ਤਾਂ ਸਾਡੇ ਕੋਲ 100 ਦੇ ਨੀਅਰ ਅਬਾਊਟ ਹੋ ਚੁੱਕੀ ਹੈ। ਸੋ ਬਾਰਿਸ਼ ਕਵਰ ਹੋ ਜਾਂਦੀ ਹੈ, ਬਟ ਇਹ ਹੈ ਕਿ ਜਿਹੜੇ ਮੀਂਹ ਦੇ ਦਿਨ ਹੈ ਉਹ ਘਟਦੇ ਜਾ ਰਹੇ ਹੈ।
ਘਟਦੇ ਜਾ ਰਹੇ।
ਹਾਂਜੀ, ਤੇ ਇਸ ਕਰਕੇ ਆਪਾਂ ਨੂੰ ਗਰਮੀ ਵੀ ਜਦੋਂ ਫਿਰ ਬਾਰਿਸ਼ ਨਹੀਂ ਹੁੰਦੀ, ਜਿਵੇਂ ਇੱਕ ਦਿਨ ਬਾਰਿਸ਼ ਹੋ ਗਈ, ਫਿਰ 4-5 ਦਿਨ ਬਾਰਿਸ਼ ਨਹੀਂ ਹੁੰਦੀ, ਤਾਂ ਉਦੋਂ ਟੈਂਪਰੇਚਰ ਫਿਰ ਵਧਣਾ ਸ਼ੁਰੂ ਹੋ ਜਾਂਦਾ। ਸੋ ਇਸ ਤਰ੍ਹਾਂ ਫਿਰ ਸਾਨੂੰ ਗਰਮੀ ਮਹਿਸੂਸ ਹੁੰਦੀ ਹੈ। ਇੱਕ ਹਿਊਮਿਡਿਟੀ ਇੰਨੀ ਜ਼ਿਆਦਾ ਹੁੰਦੀ ਹੈ ਕਿ ਪਸੀਨਾ ਸੁੱਕਦਾ ਨਹੀਂ ਹੈ। ਤੇ ਉਹਦੇ ਨਾਲ ਫਿਰ ਆਪਾਂ ਨੂੰ ਬਹੁਤ ਅਨਕੰਫਰਟੇਬਲ ਲੱਗਦਾ ਹੈ।
ਬਿਲਕੁਲ। ਤੇ ਮੈਮ, ਕੋਈ ਅਲਰਟ ਜਾਰੀ ਕੀਤਾ ਗਿਆ ਹੈ?
ਨਹੀਂ, ਇਸ ਤਰ੍ਹਾਂ ਨਾਲ ਕੋਈ ਅਲਰਟ ਨਹੀਂ ਹੈ, ਕਿਉਂਕਿ ਜਿਸ ਤਰ੍ਹਾਂ ਹੁਣ ਆਹ 24-25 ਨੂੰ ਬਾਰਿਸ਼ ਸੀਗੀ, ਸਾਰੇ ਪੰਜਾਬ ਦੇ ਵਿੱਚ ਹੀ ਆਲਮੋਸਟ ਕਿਤੇ ਨਾ ਕਿਤੇ ਬਾਰਿਸ਼ ਹੋ ਗਈ ਹੈ। ਸੋ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਹਲੇ ਆਈਂ ਆਈਸੋਲੇਟਿਡ ਬਾਰਿਸ਼ ਹੋ ਸਕਦੀ ਹੈ, ਕਿਉਂਕਿ 26-27 ਨੂੰ ਫੇਰ ਲੱਗ ਰਿਹਾ ਕਿ ਕੁਝ ਪਾਰਟਸ ਦੇ ਵਿੱਚ ਬਾਰਿਸ਼ ਹੋਏਗੀ। ਸੋ ਇਹ ਹੈ ਕਿ ਜਿਹੜੀ monsoon ਹੈ ਬਹੁਤ ਜ਼ਿਆਦਾ ਐਕਟਿਵ ਨਹੀਂ ਹੈਗੀ, ਬਟ ਇਹ ਹੈ ਕਿ ਜਦੋਂ ਥੋੜ੍ਹਾ ਜਿਹਾ ਪਿੱਛੋਂ ਨੂੰ ਬੈਕਅਪ ਮਿਲਦੀ ਹੈ ਤਾਂ ਫਿਰ ਬਾਰਿਸ਼ ਜਿਹੜੀ ਹੈ ਕੁਝ ਡਿਸਟ੍ਰਿਕਟਸ ਦੇ ਵਿੱਚ ਹੋ ਜਾਂਦੀ ਹੈ।
ਜੀ, ਤੇ ਮੈਮ, ਜਿਹੜੀ ਬਾਰਿਸ਼ ਹੈ ਉਹ ਸਿਰਫ ਲੁਧਿਆਣੇ ਦੇ ਵਿੱਚ ਘੱਟ ਹੈ ਕਿ ਬਾਕੀ ਹੋਰ ਜਿਹੜੇ ਖੇਤਰ ਨੇ ਉਹਨਾਂ ਦੇ ਵਿੱਚ ਵੀ ਘੱਟ ਹੈ?
ਹਾਂਜੀ, ਆਪਾਂ ਪੂਰੇ ਪੰਜਾਬ ਦੀ ਗੱਲ ਕਰਦੇ ਹਾਂ ਤਾਂ ਸਾਡੇ ਕੋਲ 44% ਡੈਫਿਸਿਟ ਚੱਲ ਰਿਹਾ ਹੁਣ ਤੱਕ ਦਾ। ਜੇ ਆਪਾਂ ਜੂਨ ਤੋਂ ਲੈ ਕੇ 24-25 ਜੁਲਾਈ ਦੀ ਗੱਲ ਕਰਦੇ ਹਾਂ ਤਾਂ 44% ਜਿਹੜਾ ਡੈਫਿਸਿਟ ਚੱਲ ਰਿਹਾ। ਲੁਧਿਆਣੇ ਦਾ ਡੈਫਿਸਿਟ ਸਾਡੇ ਕੋਲ 50% ਤੱਕ ਚੱਲ ਰਿਹਾ। ਸੋ ਹੋਰ ਵੀ ਕਈ ਡਿਸਟ੍ਰਿਕਟਸ ਨੇ ਜਿੱਥੇ ਕਿ ਜਿਵੇਂ ਕਿ ਫਿਰੋਜ਼ਪੁਰ ਆ, ਉੱਥੇ ਕਾਫੀ ਘੱਟ ਬਾਰਿਸ਼ ਹੋਈ ਹੈ। ਸੰਗਰੂਰ ਦੇ ਵਿੱਚ ਸਾਨੂੰ ਲੱਗ ਰਿਹਾ ਕਿ ਬਾਰਿਸ਼ ਅੱਛੀ ਹੋਈ ਹੈ, ਤਰਨਤਾਰਨ ਅੱਛੀ ਹੋਈ ਹੈ ਬਾਰਿਸ਼। ਸੋ ਦੋ ਤਿੰਨ ਡਿਸਟ੍ਰਿਕਟਸ ਜਿਹੜੇ ਹੈਗੇ ਨੇ ਉਹ ਫਿਰ ਵੀ ਥੋੜ੍ਹੇ ਬੈਟਰ ਪੋਜੀਸ਼ਨ ਦੇ ਵਿੱਚ ਨੇ, ਬਟ ਕਈ ਡਿਸਟ੍ਰਿਕਟਸ ਦੇ ਵਿੱਚ ਕਾਫੀ ਜ਼ਿਆਦਾ ਡੈਫਿਸਿਟ ਹੈ। ਸੋ ਓਵਰਆਲ ਆਪਾਂ ਕਹਿ ਸਕਦੇ ਹਾਂ ਕਿ 44% ਤੱਕ ਡੈਫਿਸਿਟ ਚੱਲ ਰਿਹਾ ਹੈ।
ਤੇ ਮੈਮ, ਹਿਮਾਚਲ ਦੀ ਆਪਾਂ ਗੱਲ ਕਰੀਏ ਜਾਂ ਫਿਰ ਹਰਿਆਣਾ ਦੀ ਗੱਲ ਕਰੀਏ, ਇਹਨਾਂ ਦੇ ਵਿੱਚ ਮੌਸਮ ਜਿਹੜਾ ਕਿੱਦਾਂ ਦਾ ਰਹੂਗਾ?
ਹਿਮਾਚਲ ਦਾ ਤਾਂ ਦੇਖੋ ਹਲੇ ਪਿੱਛੇ ਜੇ ਅਲਰਟ ਸੀਗਾ, ਬਟ ਹੁਣ ਫਿਰ ਵੀ ਥੋੜ੍ਹਾ ਠੀਕ ਹੋ ਗਈ ਹੈ ਪੋਜੀਸ਼ਨ। ਹਰਿਆਣੇ ਦੇ ਵਿੱਚ ਵੀ ਬਾਰਿਸ਼ ਬਹੁਤ ਪੈ ਗਈ ਹੈ, ਪਿੱਛੇ ਦਿੱਲੀ ਦੇ ਵਿੱਚ ਅਲਰਟ ਜਾਰੀ ਕੀਤਾ ਗਿਆ ਹੈ। ਸੋ ਜਿਹੜੇ ਐਡਜੋਇਨਿੰਗ ਏਰੀਆਜ਼ ਨੇ ਉਹਨਾਂ ਦੇ ਵਿੱਚ ਬਾਰਿਸ਼ ਜ਼ਿਆਦਾ ਹੋ ਰਹੀ ਹੈ, ਅਲਰਟ ਵੀ ਜਾਰੀ ਕਰ ਰਹੇ ਆ, ਬਟ ਹਾਲੇ ਪੰਜਾਬ ਦੇ ਵਿੱਚ ਸਾਨੂੰ ਕੋਈ ਇਹੋ ਜਿਹੀ ਪੋਜੀਸ਼ਨ ਨਹੀਂ ਹੈ।
ਜੀ, ਤੇ ਮੈਮ, ਕੀ ਲੱਗਦਾ ਕਿਸ ਤਰੀਕੇ ਨਾਲ ਆਪਣਾ ਧਿਆਨ ਰੱਖਣਾ ਚਾਹੀਦਾ ਹੈ, ਕਿਉਂਕਿ ਗਰਮੀ ਜਿਹੜੀ ਹੈ ਬਿਲਕੁਲ ਘੱਟ ਨਹੀਂ ਹੋ ਰਹੀ ਹੈ, ਲਗਾਤਾਰ ਹੀ ਜਿਹੜਾ ਪਸੀਨਾ ਆਈ ਜਾ ਰਿਹਾ ਹੈ, ਲੋਕ ਬਹੁਤ ਜ਼ਿਆਦਾ ਅਨਕੰਫਰਟ ਫੀਲ ਕਰ ਰਹੇ, ਕਿਸ ਤਰੀਕੇ ਨਾਲ ਆਪਣਾ ਖਾਣ ਪੀਣ ਦਾ ਧਿਆਨ ਰੱਖਣਾ ਚਾਹੀਦਾ ਹੈ?
ਹਾਂਜੀ, ਜਿਸ ਤਰ੍ਹਾਂ ਹੁਣ ਇੰਨੀ ਜ਼ਿਆਦਾ ਮਤਲਬ ਸਵੈਟਿੰਗ ਹੋ ਰਹੀ ਹੈ, ਡੀਹਾਈਡਰੇਸ਼ਨ ਹੋ ਜਾਂਦੀ ਹੈ ਕਈ ਵਾਰੀ, ਹੈ ਨਾ। ਸੋ ਸਾਨੂੰ ਇੱਕ ਤਾਂ ਜਿਵੇਂ ਤਰਲ ਪਦਾਰਥ ਨੇ ਉਹ ਪ੍ਰੋਪਰ ਲੈਣੇ ਚਾਹੀਦੇ ਆ। ਥੋੜ੍ਹੀ ਥੋੜ੍ਹੀ ਦੇਰ ਬਾਅਦ ਆਪਾਂ ਨੂੰ ਚਾਹੀਦਾ ਕਿ ਇਨਟੇਕ ਹੁੰਦੀ ਰਹੇ ਪਾਣੀ ਦੀ ਜਾਂ ਕਿਸੇ ਹੋਰ ਜਿਹੜੇ ਵੀ ਕੋਈ ORS ਵਗੈਰਾ ਹੁੰਦੇ ਆ ਜਾਂ ਨਿੰਬੂ ਹੁੰਦਾ, ਇਹਨਾਂ ਦਿਨਾਂ ਦੇ ਵਿੱਚ ਉਹ ਲੈ ਲੈਣਾ ਚਾਹੀਦਾ। ਦੂਸਰਾ ਇਹ ਹੈ ਕਿ ਸਾਨੂੰ ਬਾਹਰਲੇ ਜਿਹੜੇ ਖਾਣੇ ਆ, ਜਿਵੇਂ ਮਤਲਬ ਸਟਰੀਟ ਫੂਡਸ ਨੇ, ਉਹ ਅਵੋਇਡ ਕਰਨੇ ਚਾਹੀਦੇ ਆ, ਕਿਉਂਕਿ ਬਰਸਾਤਾਂ ਦੇ ਵਿੱਚ ਜਿਹੜੇ ਮਤਲਬ ਪਾਣੀ ਦੇ ਵਿੱਚ ਵੀ ਜਰਮਸ ਪੈਦਾ ਹੋ ਜਾਂਦੇ ਆ ਜਾਂ ਮੱਛਰ ਵਗੈਰਾ ਦਾ ਵੀ ਇਹਨਾਂ ਦਿਨਾਂ 'ਚ ਪ੍ਰਕੋਪ ਹੁੰਦਾ। ਸੋ ਉਹ ਚੀਜ਼ਾਂ ਦਾ ਜ਼ਰੂਰ ਅਵੋਇਡ ਕਰਨਾ ਚਾਹੀਦਾ ਹੈ ਕਿ ਆਪਾਂ ਕਿਸੇ ਗੰਦੀ ਜਗ੍ਹਾ 'ਤੇ ਖੜ੍ਹ ਕੇ ਨਾ ਖਾਣਾ ਖਾਈਏ ਜਾਂ ਸਟਰੀਟ ਫੂਡਸ ਨੂੰ ਅਵੋਇਡ ਕਰੀਏ। ਅਤੇ ਬਾਕੀ ਇਹ ਹੈ ਕਿ ਕਈ ਪੇਸ਼ੈਂਟਸ ਜਿਹੜੇ ਮਤਲਬ ਜਿਹਨਾਂ ਨੂੰ ਕੋਈ ਪ੍ਰੋਬਲਮਸ ਹੁੰਦੀਆਂ ਨੇ ਅਸਥਮਾ ਦੀ ਜਾਂ ਕੋਈ ਸਾਹ ਦੀ ਜਾਂ ਹਾਰਟ ਦੀ, ਉਹ ਵੀ ਥੋੜ੍ਹਾ ਜਿਹਾ ਸੈਰ ਕਰਨ ਵੇਲੇ ਅਵੋਇਡ ਕਰਨ, ਕਿਉਂਕਿ ਸਵੇਰੇ ਸ਼ਾਮ ਵੀ ਹੁਣ ਇੰਨਾ ਕੰਫਰਟੇਬਲ ਨਹੀਂ ਹੁੰਦਾ, ਇੰਨੀ ਜ਼ਿਆਦਾ ਸਵੈਟਿੰਗ ਹੁੰਦੀ ਹੈ। ਸੋ ਉਮੀਦ ਕਰਦੇ ਹਾਂ ਕਿ ਥੋੜ੍ਹਾ ਹੋਰ ਜਿਸ ਤਰ੍ਹਾਂ ਬਾਰਿਸ਼ ਹੋਏਗੀ ਆਉਣ ਵਾਲੇ ਦਿਨਾਂ ਦੇ ਵਿੱਚ ਤਾਂ ਥੋੜ੍ਹਾ ਰਾਹਤ ਮਿਲੇਗੀ ਇਸ ਚੀਜ਼ ਤੋਂ।
ਜੀ, ਤੇ ਮੈਮ, ਕਿਸਾਨ ਵੀਰਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਉਹਨਾਂ ਨੂੰ ਫਸਲਾਂ ਨੂੰ ਲੈ ਕੇ?
ਦੇਖੋ, ਬਾਰਿਸ਼ ਜਿਸ ਤਰ੍ਹਾਂ ਹੋ ਰਹੀ ਹੈ, ਕਈ ਫਸਲਾਂ ਲਈ ਚੰਗੀ ਹੈ, ਕਈ ਫਸਲਾਂ ਲਈ ਮਾੜੀ ਵੀ ਹੈ, ਹੈ ਨਾ? ਸੋ ਜਿਵੇਂ ਕਿ ਝੋਨੇ ਲਈ ਹੁਣ ਅੱਛੀ ਹੈ ਅਗਰ ਬਾਰਿਸ਼ ਹੋ ਜਾਂਦੀ ਹੈ। ਜਿਸ ਤਰ੍ਹਾਂ ਹੁਣ ਆਹ 30 ਮਿਲੀਮੀਟਰ ਸਾਡੇ ਕੋਲ ਬਾਰਿਸ਼ ਹੋਈ ਹੈ, ਤਾਂ ਕੁਛ ਹੱਦ ਤੱਕ ਜਿਹੜਾ ਇਰੀਗੇਸ਼ਨ ਦਾ ਪਾਰਟ ਹੈ ਕਵਰ ਹੋ ਜਾਂਦਾ। ਸੋ ਫਿਰ ਵੀ ਆਪਣਾ ਲੋੜ ਅਨੁਸਾਰ ਜਿਹੜਾ ਪਾਣੀ ਹੈ ਉਹ ਕਿਸਾਨ ਵੀਰ ਜ਼ਰੂਰ ਲਾਉਂਦੇ ਰਹਿਣ ਤੇ ਹੋਰ ਆਪਣੇ ਖੇਤਾਂ ਦਾ ਸਮੇਂ-ਸਮੇਂ 'ਤੇ ਨਿਰੀਖਣ ਕਰਦੇ ਰਹਿਣ ਕਿ ਅਗਰ ਕੋਈ ਬਿਮਾਰੀ ਜਾਂ ਕੋਈ ਉਹਨਾਂ ਨੂੰ ਹੋਰ ਸਿੰਪਟਮਸ ਨਜ਼ਰ ਆਉਂਦੇ ਹੈ, ਤਾਂ ਉਹਨੂੰ ਚੰਗੀ ਤਰ੍ਹਾਂ ਧਿਆਨ ਨਾਲ ਦੇਖ ਕੇ ਕਿ ਉਹ ਕੀ ਬਿਮਾਰੀ ਹੈ ਜਾਂ ਕੀ ਕਿਸੇ ਕੀਟ ਦਾ ਅਸਰ ਹੈ, ਉਹਦੇ ਹਿਸਾਬ ਨਾਲ ਹੀ ਉਹਦਾ ਇਲਾਜ ਕਰਨ।
ਤੇ ਮੈਮ, ਕਿੰਨੇ ਦਿਨਾਂ ਦੇ ਬਾਅਦ ਸਾਨੂੰ ਮੌਸਮ ਦੇ ਵਿੱਚ ਜਿਹੜੀ ਤਬਦੀਲੀ ਵੇਖਣ ਨੂੰ ਮਿਲੂਗੀ, ਗਰਮੀ ਜਿਹੜੀ ਹੈ ਘੱਟ ਵੇਖਣ ਨੂੰ ਮਿਲੂਗੀ?
ਦੇਖੋ, ਮੌਸਮ ਦੇ ਜਿਸ ਤਰ੍ਹਾਂ ਸਾਵਣ ਦਾ ਮਹੀਨਾ, ਫਿਰ ਉਸ ਤੋਂ ਬਾਅਦ ਭਾਦੋਂ ਦਾ ਮਹੀਨਾ ਆਉਂਦਾ, ਇਹ ਦੋਨੋਂ ਮਹੀਨੇ ਹੀ ਬਹੁਤ ਹਿਊਮਿਡ ਹੁੰਦੇ ਆ। ਸੋ ਹਲੇ ਤੱਕ ਆਪਾਂ ਨੂੰ ਕੋਈ ਜ਼ਿਆਦਾ ਰਾਹਤ ਨਹੀਂ ਮਿਲੇਗੀ। ਐਂ ਹੋਏਗਾ ਕਿ ਕਦੇ ਬਾਰਿਸ਼ ਹੋ ਗਈ, ਅੱਛਾ ਹੋ ਗਿਆ, ਨਹੀਂ ਬਾਰਿਸ਼ ਹੋਈ ਤਾਂ ਫਿਰ ਮੌਸਮ ਇਸ ਤਰ੍ਹਾਂ ਹੀ ਰਹੇਗਾ।
ਇਸ ਤਰ੍ਹਾਂ ਹੀ ਰਹੇਗਾ। ਸੋ ਆ ਲਓ ਜੀ, ਸਾਰੀਆਂ ਗੱਲਾਂ ਜਿਹੜੀਆਂ ਨੇ ਤੁਹਾਡੇ ਤੱਕ ਪਹੁੰਚਾ ਦਿੱਤੀ ਹੈ। ਜੇ ਗੱਲ ਕੀਤੀ ਜਾਵੇ ਮੌਸਮ ਦੀ, ਤੇ ਮੌਸਮ ਦੇ ਵਿੱਚ ਲਗਾਤਾਰ ਹੀ ਜਿਹੜੀਆਂ ਨੇ ਤਬਦੀਲੀ ਤਾਂ ਆ ਰਹੀ ਹੈ, ਬਾਰਿਸ਼ ਤਾਂ ਪੈ ਰਹੀ ਹੈ, ਪਰ ਕਿਤੇ ਨਾ ਕਿਤੇ ਜਿਹੜੀ ਹੈ ਗਰਮੀ ਤੋਂ ਜਿਹੜੀ ਹੈ ਰਾਹਤ ਨਹੀਂ ਮਿਲ ਰਹੀ ਹੈ। ਤੇ ਜਿਹੜੇ ਤੁਸੀਂ ਦੇਖ ਰਹੇ ਹੋ ਕਿ ਹਾਂ ਕਿਸ ਤਰੀਕੇ ਨਾਲ ਲੋਕ ਜਿਹੜੇ ਨੇ ਅਨਕੰਫਰਟ ਫੀਲ ਕਰ ਰਹੇ ਨੇ, ਉਹਨਾਂ ਨੂੰ ਜਿਹੜੇ ਕਿਸੇ ਵੀ ਪੱਖੋਂ ਜਿਹੜੀ ਹੈ ਗਰਮੀ ਤੋਂ ਰਾਹਤ ਨਹੀਂ ਮਿਲ ਰਹੀ ਹੈ। ਤੇ ਹੋਰ ਇਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headlines. ਮੈਂ ਨੇਹਾ ਮਲਿਕ, ਕੈਮਰਾ ਪਰਸਨ ਵਿਪਨ ਬੱਸੀ ਨਾਲ।